ਤਾਂ ਸਾਰਿਆਂ ਨੂੰ ਮੇਰੇ ਵੱਲੋਂ ਹੈ ਸਤਿ ਸ਼੍ਰੀ ਅਕਾਲ। ਹੋਰ ਤੁਸੀਂ ਸਾਰੇ ਠੀਕ ਹੋ? ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਵਧੀਆ ਹੀ ਹੋਵੋਗੇ। ਤੇ ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰੇ ਮੱਥਾ ਟੇਕਣ, ਕਿਉਂਕਿ ਅੱਜ ਹੈ ਸੰਡੇ ਦੀ ਛੁੱਟੀ ਮੇਰੇ ਬ੍ਰਦਰ ਦੀ, ਤੇ ਅਸੀਂ ਅੱਜ ਮੱਥਾ ਟੇਕਣ ਜਾਵਾਂਗੇ। ਤੇ ਹੁਣ ਦੇਖਦੇ ਹਾਂ ਕੌਣ ਹੋ ਚੁੱਕਿਆ ਹੈ ਰੈਡੀ ਤੇ ਕੌਣ ਨਹੀਂ। ਤਾਂ ਬ੍ਰਦਰ ਤਾਂ ਹੋ ਚੁੱਕਿਆ ਹੈ ਰੈਡੀ ਤੇ ਬੱਚੇ ਵੀ ਹੋ ਚੁੱਕੇ ਨੇ ਰੈਡੀ। ਸਾਡਾ ਡੋਗੀ ਦੇਖੋ ਘੁੰਮ ਰਿਹਾ ਵਾ ਵਿਚਾਰਾ, ਸੋਚ ਰਿਹਾ ਵਾ ਕਿ ਮੈਂ ਇਕੱਲਾ ਹੀ ਰਹਿ ਜਾਊਂਗਾ ਹੁਣ ਪਿੱਛੇ। ਤੇ ਬਾਕੀ ਹਲੇ ਕੋਈ ਨਹਾਉਣ ਗਿਆ ਵਾ, ਕੋਈ ਗਿਆ ਹੈ ਕੱਪੜੇ ਚੇਂਜ ਕਰਨ। ਮੰਮਾ ਪਹਿਲਾਂ ਹੀ ਉੱਥੇ ਪਹੁੰਚ ਗਏ ਨੇ ਅੱਧੇ ਰਸਤੇ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪੈ ਗਿਆ ਸੀ ਕੋਈ ਜ਼ਰੂਰੀ ਕੰਮ। ਤੇ ਬਾਕੀ ਮਿਲਦੇ ਆ ਥੋੜਾ ਰੈਡੀ ਹੋ ਕੇ। ਤਾਂ ਦੋਸਤੋ, ਮੈਂ ਵੀ ਮਿਲਦੀ ਹਾਂ ਰੈਡੀ ਹੋ ਕੇ, ਬਾਏ। ਤੇ ਮੈਂ ਤਾਂ ਹੋ ਚੁੱਕੀ ਹਾਂ ਰੈਡੀ ਤੇ ਬਾਕੀ ਵੀ ਸਾਰੇ ਰੈਡੀ ਹੋ ਚੁੱਕੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰੇ ਨੂੰ ਤੇ ਦਿਖਾਣੇ ਤੁਹਾਨੂੰ ਅੱਗੇ ਦਾ ਵਿਊ। ਤੇ ਅਸੀਂ ਹੋ ਚੁੱਕੇ ਹਾਂ ਰੈਡੀ ਤੇ ਗੁਰਦੁਆਰਾ ਸਾਹਿਬ ਜਾਣ ਨੂੰ। ਬਾਏ ਬੁਨੋ, ਬਾਏ ਜਨਾ, ਬਾਏ ਬੁਨੋ ਦਾ ਧਿਆਨ ਰੱਖੀ, ਠੀਕ ਹੈ? ਬਾਏ। ਹੈਲੋ ਕਰ ਦੋ, ਹੈਲੋ ਹੈਲੋ ਜਨਾ, ਜਨਾ ਹੈਲੋ, ਜਨਾ ਹੈਲੋ ਕਰ ਦੋ। ਵੈਰੀ ਗੁੱਡ ਬੱਚਾ। ਇਹ ਸਾਡੀ ਸਮਝਦਾਰ ਡੋਗੀ ਹੈ। ਤੇ ਧਿਆਨ ਰੱਖੀ ਬਰੂਨੋ ਦਾ, ਠੀਕ ਹੈ ਜਨਾ? ਬਾਏ ਬਰੂਨੋ। ਚਲੋ ਬੈਠੀ ਗੱਡੀ। ਸੋ ਬਹਿੰਦੇ ਆ ਹੁਣ ਗੱਡੀ ਦੇ ਵਿੱਚ ਤੇ ਮਿਲਦੇ ਆ ਅੱਧੇ ਰਸਤੇ 'ਚ ਪਹੁੰਚ ਕੇ। ਤੇ ਅਸੀਂ ਪੈਟਰੋਲ ਪੰਪ ਵਿੱਚੋਂ ਭਰਵਾ ਚੁੱਕੇ ਹਾਂ ਪੈਟਰੋਲ ਤੇ ਹੁਣ ਤੁਰਦੇ ਹਾਂ।
ਚਲੋ ਚਲੋ।
ਚਲੋ ਤੋ ਹਾਈਵੇ ਤੇ ਅਸੀਂ ਪਹੁੰਚ ਚੁੱਕੇ ਹਾਂ
ਯੋ ਫਰੈਂਚ ਦੇਖ ਹਮਾਰੀ, ਦੇਖ ਇਧਰ ਅੰਧੇਰਾ ਹੋ ਗਿਆ, ਦੇਖ ਦੇਖ ਇਧਰ ਅੰਧੇਰਾ ਹੋ ਗਿਆ ਨਾ।
ਤੇ ਮਿਲਦੇ ਹਾਂ ਅੱਗੇ ਜਾ ਕੇ ਥੋੜਾ ਜਿਹਾ। ਤੇ ਅਸੀਂ ਪਹੁੰਚ ਗਏ ਹਾਂ ਤੇ ਹੁਣ ਅਸੀਂ ਮੱਥਾ ਮੁੱਥਾ ਟੇਕਣ ਤੋਂ ਬਾਅਦ ਤੁਹਾਨੂੰ ਮਿਲਾਂਗੇ ਦੁਬਾਰਾ। ਤੇ ਅਸੀਂ ਹੁਣ ਗੁਰਦੁਆਰੇ ਪਹੁੰਚ ਗਏ ਹਾਂ। ਦੇਖੋ ਦੁਕਾਨਾਂ ਆ ਗਈਆਂ ਨੇ ਗੁਰਦੁਆਰੇ ਦੀਆਂ।
ਗੁਰਦੁਆਰਾ ਸਾਹਿਬ ਰਾੜਾ ਸਾਹਿਬ ਪਹੁੰਚ ਗਏ ਅਸੀਂ। ਦੇਖੋ ਰਸ਼ ਕਿੰਨਾ ਜ਼ਿਆਦਾ ਹੈ, ਸੰਡੇ ਹੈ ਨਾ ਜਿਸ ਕਾਰਨ ਬਹੁਤ ਰਸ਼ ਹੁੰਦਾ ਹੈ ਸੰਡੇ ਨੂੰ। ਸੋ ਅਸੀਂ ਗੱਡੀ ਕਰਤੀ ਹੈ ਪਾਰਕ ਤੇ ਹੁਣ ਗੱਡੀ ਚ ਉਤਰਾਂਗੇ, ਗੁਰਦੁਆਰਾ ਮੱਥਾ ਟੇਕਾਂਗੇ ਤੇ ਗੁਰਦੁਆਰਾ ਮੱਥਾ ਟੇਕਦੇ ਹੋਏ ਮਿਲਦੇ ਹਾਂ ਤੁਹਾਨੂੰ।
ਸੁਖ ਮਨਾਇੜਾ ਪਿੰਗਲਹਾ ਬੂਝੈ ਤਾ ਪਹਿ ਅਲਖ ਖਾਇ ਨਾਮ।
ਅੱਜ ਮੰਮੀ ਵਾਲੀ ਸਾਈਡ ਸਹੀ ਹੈ। ਤੇ ਦੋਸਤੋ, ਅਸੀਂ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਪਹੁੰਚ ਅੱਧੇ ਰਸਤੇ ਦੇ ਵਿੱਚ ਪਹੁੰਚ ਗਏ ਹਾਂ। ਹੁਣ ਅਸੀਂ ਤੁਹਾਨੂੰ ਘਰ ਜਾ ਕੇ ਮਿਲਦੇ ਹਾਂ। ਸਾਰੇ ਪੈ ਗਏ ਸੁਸਤ ਕਿਉਂਕਿ ਹੋ ਗਈ ਹੈ ਸਾਰੇ ਥਕਾਵਟ। ਤੁਹਾਨੂੰ ਘਰ ਜਾ ਕੇ ਮਿਲਦੇ ਹਾਂ, ਠੀਕ ਹੈ? ਤੇ ਅਸੀਂ ਹੁਣ ਪਹੁੰਚ ਚੁੱਕੇ ਹਾਂ ਘਰ, ਹੁਣ ਚੱਲਦੇ ਹਾਂ
ਘਰੇ।
ਅਸੀਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਹੁਣ ਵਾਪਸ ਘਰ। ਜ- ਜੇ ਤੁਹਾਨੂੰ ਸਾਡਾ ਚੈਨਲ VLOG ਵਧੀਆ ਲੱਗੇ, ਸਾਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ, thank you. ਜੇ ਸਾਡੀ ਅਸੀਂ ਹੁਣ ਕੱਟ
ਚੱਲ ਕੋਈ ਗੱਲ ਨਹੀਂ, ਐਡਿਟ ਕਰ ਦੋ।
ਜੇ ਅਸੀਂ ਅਹ, ਆਪਣੇ ਕੱਟ ਕਹਿ ਰਹੀ ਮੈਂ ਦੁਬਾਰਾ। ਤੇ ਅਸੀਂ ਪੈਟਰੋਲ ਪੰਪ ਭਰਾਉਣ ਸਪੋਰਟ ਕਰਿਓ ਸਾਡੇ ਚੈਨਲ ਨੂੰ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਸ਼- ਅਹ, ਭੁੱਲ ਗਈ ਮੈਂ। ਲੱਗੇ ਸਾਡਾ VLOG ਤੁਹਾਨੂੰ ਵਧੀਆ ਲੱਗੇ, ਅਸੀਂ ਗੁਰਦੁਆਰੇ ਮੱਥਾ ਟੇਕ ਕੇ ਆ ਗਏ ਆ। ਜੇ ਸਾਡਾ ਤੁਹਾਨੂੰ ਚੈਨਲ ਵਧੀਆ ਲੱਗੇ, ਦੁਬਾਰਾ ਰਿਪੀਟ।